750 ਤੋਂ ਵੱਧ ਕਿਸਾਨ ਸ਼ਹੀਦ ਕਰਕੇ ਇਹ ਮੰਗਾਂ ਮਨਵਾਈਆਂ ਸੀ। ਜਦੋਂ ਸ਼ੰਭੂ ਦਿੱਲੀ ਦੇ ਬਾਰਡਰ ਧਰਨਾ ਚੱਲੇ ਨੇ, ਸਰਕਾਰ ਆਪਣੀਆਂ ਮੰਗਾਂ ਮੰਨ ਕੇ ਫਿਰ ਦੁਬਾਰੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਲਾਗੂ ਕਰ ਰਹੇ ਹਨ। 2020 ਤੋਂ ਅੱਜ 2025 ਚ ਆ ਗਏ। ਫਿਰ 2000 ਇਹਨੂੰ ਟੇਢੇ ਢੰਗ ਨਾਲ ਜਿਵੇਂ ਪੀਪਾ ਮੀਟਰ ਲਾ ਕੇ ਬਿਜਲੀ ਬੋਰਡ ਨੂੰ, ਸਰਕਾਰ ਨੂੰ ਪ੍ਰਾਈਵੇਟ ਅਦਾਰੇ 'ਚ ਬਦਲਣਾ ਚਾਹ ਰਹੇ ਨੇ। ਉਹਦੇ ਨਾਲ ਨਾਲ ਜਿਹੜਾ ਆਪਣਾ ਸ਼ੰਭੂ ਖਨੌਰੀ ਤੇ ਲੰਬਾ ਸਮਾਂ ਧਰਨਾ ਚੱਲਿਆ, ਉਹਦੀਆਂ ਜਿਹੜੀਆਂ 12-13 ਮੰਗਾਂ ਸੀ, ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਉਹ ਮੰਗਾਂ ਹੋ ਗਈਆਂ। ਕਿਉਂਕਿ ਤੁਹਾਡੇ ਸੰਘਰਸ਼ ਕਰਨ ਦੇ ਨਾਲ ਨਾਲ ਇੱਕ ਰੋਜ਼ ਇੱਕ ਤੋਂ ਇੱਕ ਨਵਾਂ ਕਾਨੂੰਨ ਆ ਰਿਹਾ। ਨਵਾਂ ਤੋਂ ਨਵਾਂ ਕਾਨੂੰਨ ਲੈ ਕੇ ਸਰਕਾਰ ਹੈ ਤੁਹਾਡੇ ਵਾਸਤੇ। ਹਰ ਇੱਕ ਜਿਹੜਾ ਕਾਨੂੰਨ ਆ ਬਹੁਤ ਹੀ ਘਾਤਕ ਆ। ਸਾਰਾ ਕੁਛ ਅੰਬਾਨੀਆਂ ਅਡਾਨੀਆਂ ਦੇ ਹੱਥਾਂ ਵਿੱਚ ਸੌਂਪਣ ਨੂੰ ਸਰਕਾਰ ਤਿਆਰ ਆ। ਜਿਵੇਂ ਨਰਿੰਦਰ ਮੋਦੀ ਆਪਣਾ ਪ੍ਰਧਾਨ ਮੰਤਰੀ ਕਹਿੰਦਾ ਆ ਵੀ ਮੈਂ ਦੇਸ਼ ਦਾ ਚੌਕੀਦਾਰ ਆ, ਉਹ ਦੇਸ਼ ਦਾ ਚੌਕੀਦਾਰ ਨਹੀਂ ਹੁੰਦਾ, ਉਹ ਕਾਰਪੋਰੇਟ ਸੈਕਟਰ ਦਾ, ਅੰਬਾਨੀਆਂ ਅਡਾਨੀਆਂ ਦਾ ਚੌਕੀਦਾਰ ਆ। ਦੂਜੇ ਪਾਸੇ ਜਿਹੜੀ ਪੰਜਾਬ ਸਰਕਾਰ ਆ, ਕਹਿੰਦੀ ਆ ਵੀ ਅਸੀਂ ਆਮ ਘਰਾਂ ਦੀ ਸਰਕਾਰ ਆ, ਤੁਹਾਡੇ ਜਿੰਨੇ ਵੀ ਕੰਮ ਨੇ ਅਸੀਂ ਸਾਰੇ ਕੰਮ ਕਰਾਂਗੇ, ਤੁਹਾਨੂੰ ਜੋ ਵੀ ਤੁਹਾਡੇ ਡਿਮਾਂਡਾਂ ਨੇ ਪੂਰੀਆਂ ਕਰਾਂਗੇ, ਤੁਹਾਡੇ ਹਿੱਤਾਂ ਦੀ ਰਾਖੀ ਕਰਾਂਗੇ। ਪਰ ਉਲਟ ਬਿਲਕੁਲ ਤੁਹਾਡੇ ਕੋਈ ਹਿੱਤਾਂ ਦੀ ਰਾਖੀ ਨਹੀਂ ਹੋ ਰਹੀ। ਭਾਰਤ ਸਰਕਾਰ ਨਾਲ ਮਿਲ ਕੇ ਸਾਰਾ ਕੁਝ ਦਾ ਸਾਰੇ ਦਾ ਸਰਕਾਰੀ ਦਾ ਨਿੱਜੀਕਰਨ ਹੋ ਰਿਹਾ, ਪ੍ਰਾਈਵੇਟ 'ਚ ਤਬਦੀਲ ਹੋ ਰਹੇ ਨੇ। ਜਿੰਨੀਆਂ ਵੀ ਤੁਹਾਡੇ ਲੋਕਾਂ ਦੇ ਟੈਕਸਾਂ ਨਾਲ ਜਾਇਦਾਦਾਂ ਸਰਕਾਰੀ ਬਣੀਆਂ ਨੇ, ਉਹ ਕੋਈ ਸਰਕਾਰ ਦੀ ਚੀਜ਼ਾਂ ਨਹੀਂ ਹੁੰਦੀਆਂ। ਉਹ ਜਿਹੜੀਆਂ ਜ਼ਮੀਨ ਜਾਇਦਾਦ ਜ਼ਮੀਨਾਂ ਨੇ, ਉਹ ਤੁਹਾਡੇ ਲੋਕਾਂ ਦੇ ਜਾਇਜ਼ ਜ਼ਮੀਨਾਂ ਨੇ। ਦੂਜੀ ਗੱਲ, ਤੁਹਾਡੇ ਲੋਕਾਂ ਦੇ ਟੈਕਸਾਂ ਨਾਲ ਸਾਰੇ ਸਰਕਾਰੀ ਅਦਾਰੇ ਬਣੇ ਨੇ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਵੱਡੇ ਵੱਡੇ ਗ੍ਰਿਡ, ਵੱਡੀਆਂ ਵੱਡੀਆਂ ਲਾਈਨਾਂ ਹੋ ਗਈਆਂ, ਜਾਂ ਬਿਜਲੀ ਬੋਰਡ ਦੇ ਦਫ਼ਤਰ, ਰੇਲ ਗੱਡੀਆਂ ਦੀਆਂ ਲਾਈਨਾਂ ਹੋ ਗਈਆਂ, ਹਵਾਈ ਅੱਡੇ ਦਾ ਏਅਰਪੋਰਟ ਵਗੈਰਾ ਹੋ ਗਏ, ਜਿੰਨੇ ਵੀ ਸਰਕਾਰੀ ਅਦਾਰੇ ਨੇ, ਕਹਿਣ ਦਾ ਭਾਵ ਆ, ਉਹ ਤੁਹਾਡੇ ਸਾਰੇ ਤੁਹਾਡੇ ਟੈਕਸ ਨਾਲ ਬਣੇ ਨੇ। ਪਰ ਤੁਹਾਨੂੰ ਬਿਨਾਂ ਦੱਸੇ ਤੋਂ ਟੇਢੇ ਢੰਗ ਨਾਲ ਸਰਕਾਰ ਉਹ ਸਾਰੇ ਸਰਕਾਰੀ ਅਦਾਰੇ ਪ੍ਰਾਈਵੇਟ 'ਚ ਤਬਦੀਲ ਕਰ ਰਹੇ ਨੇ। ਅੱਜ ਹਰ ਇੱਕ ਵਰਗ ਦੁਖੀ ਆ, ਚਾਹੇ ਕੋਈ ਸਰਕਾਰੀ ਅਦਾਰੇ ਦੇ ਮੁਲਾਜ਼ਮ ਨੇ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਨੇ, ਹਰ ਇੱਕ ਵਰਗ ਦੁਖੀ ਆ। ਸਿਰਫ ਸੁਖੀ ਕੌਣ ਨੇ? ਜਿਨ੍ਹਾਂ ਨੂੰ ਤੁਸੀਂ 5 ਸਾਲਾਂ ਬਾਅਦ ਵੋਟਾਂ ਪਾ ਕੇ ਚੁਣਦੇ ਹੋ।
ਐਮਐਲਏ, ਐਮਪੀ, ਵੱਡੇ ਵੱਡੇ ਆਈਏਐਸ ਅਫਸਰ ਨੇ ਜਿਹੜੇ, ਉਹਨਾਂ ਦੇ ਜਾਇਦਾਦਾਂ ਥੋੜੇ ਟਾਈਮ ਤੋਂ ਦੁੱਗਣੀਆਂ ਚੌਗਣੀਆਂ ਹੋ ਜਾਂਦੀਆਂ ਨੇ। ਤੁਹਾਡੇ ਸਿਰ ਕਰਜ਼ੇ ਉੱਪਰ ਕਰਜ਼ਾ ਚੜ੍ਹਦਾ ਆ ਰਿਹਾ ਲਗਾਤਾਰ, ਪੀੜ੍ਹੀ ਦਰ ਪੀੜ੍ਹੀ। ਅੱਜ ਸੋਚਣ ਨੂੰ ਮਜਬੂਰ ਹੋਣਾ ਪੈ ਰਿਹਾ, ਲੋਕਾਂ ਨੂੰ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੋ ਗਿਆ। ਉਹਦੇ ਕਰਕੇ ਲਗਾਤਾਰ ਜੇ ਤੁਸੀਂ ਕੋਈ ਸੰਘਰਸ਼ ਲੜਦੇ ਹੋ ਤਾਂ ਤਾਂ ਕੁਝ ਪਾ ਲਓਗੇ, ਪਰ ਨਹੀਂ ਜੇ ਘਰਾਂ ਬੈਠਦਾ ਚੁੱਪ ਕਰਕੇ, ਸਰਕਾਰ ਨਾਲੇ ਤੁਹਾਨੂੰ ਕੁੱਟ ਵੀ ਰਹੀ ਆ, ਨਾਲੇ ਰੋਣ ਵੀ ਨਹੀਂ ਦੇ ਰਹੀ। ਅੱਜ ਦੇ ਜਿੰਨੇ ਵੀ ਧਰਨੇ ਮੁਜ਼ਾਹਰੇ ਚੱਲ ਰਹੇ ਨੇ, ਉਹ ਪੂਰੇ ਪੰਜਾਬ ਵਿੱਚ ਚੱਲ ਰਹੇ ਨੇ। ਜੇ ਆਪਾਂ ਕਹਿਣ ਦੀ ਗੱਲ ਕਰੀਏ ਮੋਟੀ ਜਿਹੀ ਤੌਰ ਤੇ ਵੀ ਅੱਜ ਕੋਈ ਵਰਗ ਸੁਖੀ ਤਾਂ ਹੈ ਨਹੀਂ, ਹਰ ਇੱਕ ਵਰਗ ਦੁਖੀ ਆ, ਜਿੱਧਰ ਨੂੰ ਵਗ ਜਾਓ। ਪਰ ਇੱਕ ਲੋਕ ਤੁਹਾਡੇ ਤੋਂ ਆਸ ਰੱਖਦੇ ਨੇ, ਕਿਸਾਨ ਜਥੇਬੰਦੀਆਂ ਨੇ ਲੋਕਾਂ ਨੂੰ ਸਵਾਲ ਕਰਨੇ ਸਿਖਾਏ ਨੇ। ਦੇਖੋ, 2020 ਦੇ ਅੰਦੋਲਨ ਤੋਂ ਬਾਅਦ ਕਿਸਾਨ ਜਥੇਬੰਦੀ ਜਿਹੜੀ ਏਕਤਾ ਸੀ, ਇੱਕ ਝੰਡਾ ਝੁੱਲਿਆ, ਤੁਸੀਂ ਸਾਰੇ ਜਾਣਦੇ ਹੋ। ਉਹ ਤੋਂ ਬਾਅਦ ਅੱਜ ਤੱਕ ਲੋਕ ਐਮਐਲਏ, ਐਮਪੀਆਂ ਜਾਂ ਪ੍ਰਸ਼ਾਸਨ ਪਰ ਜ਼ਿਆਦਾ ਭਰੋਸਾ ਨਹੀਂ ਕਰਦੇ। ਲੋਕ ਕਿਸੇ ਦਾ ਕੋਈ ਫੈਸਲਾ ਹੁੰਦਾ, ਜਥੇਬੰਦੀ ਤੇ ਆਉਂਦੇ ਨੇ। ਉਦਾਹਰਨ ਦੇ ਤੌਰ ਤੇ ਆ ਪਹਿਲਾਂ ਪੀਆਰਟੀਸੀ ਬੱਸਾਂ ਵਾਲੇ ਦੀ ਆਪਾਂ ਗੱਲ ਕਰਦੇ ਹਾਂ, ਬਿਲਕੁਲ ਜਾਇਜ਼ ਮੰਗ ਸੀ। ਉਹ ਕਹਿੰਦੇ ਤੇ ਵੀ ਕਿਲੋਮੀਟਰ ਸਕੀਮ 'ਚ ਪ੍ਰਾਈਵੇਟ ਬੱਸਾਂ ਨਾ ਪਵਾਓ, ਵੀ ਉਹਨਾਂ ਨੂੰ 1,20,000 ਰੁਪਏ ਮਹੀਨਾ ਦੇਣਾ ਪੈਣਾ 5 ਸਾਲ। ਵੀ ਨਾਲੇ 5 ਸਾਲ ਉਹਨੂੰ ਆਪਾਂ ਪੈਸੇ ਵੀ ਦੇਵਾਂਗੇ, ਸਰਕਾਰੀ ਮੁਲਾਜ਼ਮ ਵੀ ਹੋਊਗਾ ਤੇ ਨਾਲੇ ਬੱਸ ਵੀ ਉਹਨਾਂ ਦੀ ਹੋਊਗੀ। ਵੀ ਤੁਸੀਂ 400 ਬੱਸ ਜਿਹੜੀ ਪਾਣੀ ਆ ਸਰਕਾਰੀ ਪਾ ਲਓ, ਉਹਦੀ 60,000 ਰੁਪਏ ਮਹੀਨਾ ਕਿਸ਼ਤ ਬਣਨੀ ਆ। ਵੈਸੇ ਉਹਨੂੰ ਚਲਾ ਕੇ ਕਿਸ਼ਤਾਂ ਵੀ ਭਰਾਂਗੇ, 5 ਸਾਲ ਮਗਰੋਂ ਬੱਸਾਂ ਵੀ ਆਪਣੀਆਂ ਹੋ ਜਾਣਗੀਆਂ, ਮੈਂ ਕਿਉਂ ਨਹੀਂ ਚਲਾਵਾਂ? ਬਿਲਕੁਲ ਜਾਇਜ਼ ਮੰਗ ਸੀ। ਪਰ ਸਰਕਾਰ ਕਾਰਪੋਰੇਟ ਸੈਕਟਰ ਦੇ ਹਿੱਤਾਂ ਵਿੱਚ ਵਿਕੀ ਹੋਈ ਆ, ਆਪਣਾ ਮੁਨਾਫਾ ਦੇਖ ਰਹੀ ਆ, ਉਹ ਪ੍ਰਾਈਵੇਟ ਕਰਨ ਦੇ ਰਸਤੇ 'ਤੇ ਚੱਲੀ ਵੀ ਸੀ। ਉਹ ਉਹਨਾਂ ਦੇ ਕੁਝ ਬੰਦੇ ਜੇਲ੍ਹ ਦੇ ਵਿੱਚ ਸੀ, ਚਲੋ ਮਿਲੇ, ਉਹ ਵੀ ਕਹਿਣ ਇਹੀ ਗੱਲ ਆ ਵੀ ਜੇ ਕਿਸਾਨ ਜਥੇਬੰਦੀਆਂ ਨਾ ਹੋਣ ਤਾਂ ਸਾਨੂੰ ਅੰਦਰ ਵੀ ਕਰਤੇ ਤਾ, ਨੌਕਰੀ ਵੀ ਕਰਤੇ ਤਾ, ਸਾਨੂੰ ਧਰਨਾ ਮੁਜ਼ਾਹਰਾ ਨਹੀਂ ਕਰਨ ਦੇ ਰਹੇ। ਫਿਰ ਐਵੇਂ ਬਿਜਲੀ ਬੋਰਡ ਪਾ ਲਾ ਲਓ। ਕਹਿਣ ਦਾ ਭਾਵ ਆ ਵੀ ਜਿੰਨੇ ਵੀ ਅਦਾਰੇ ਤੁਹਾਡੇ ਕਿਸਾਨਾਂ ਤੋਂ ਆਸ ਰੱਖਦੇ ਨੇ ਵੀ ਸਾਡਾ ਕੋਈ ਨਾ ਕੋਈ ਭਲਾ ਹੋਊ। ਛੋਟੀ ਜਿਹੀ ਗੱਲ ਆ, ਕਿਸਾਨਾਂ ਦੇ ਤੇ ਮਜ਼ਦੂਰਾਂ ਦੇ ਬੱਚੇ ਜੇ ਰੈਲੀਆਂ ਦਾ ਨਾ ਜਾਣ ਤਾਂ ਪੋਲੀਟੀਕਲ ਲੀਡਰ ਕੋਲ ਕੁਛ ਵੀ ਨਹੀਂ ਹੈਗਾ, ਕਿਉਂਕਿ ਜਿੰਨੀਆਂ ਵੀ ਪਾਰਟੀਆਂ ਚੱਲ ਰਹੀਆਂ ਨੇ, ਉਹ ਕਿਸਾਨ ਮਜ਼ਦੂਰਾਂ ਦੇ ਬੱਚਿਆਂ ਨਾਲ ਚੱਲ ਰਹੀਆਂ ਨੇ। ਆਪਾਂ ਨੂੰ ਕੋਈ ਗੱਲ ਜਿਹੜੇ ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਨੇ, ਮੰਗਣ ਦੀ ਲੋੜ ਨਹੀਂ, ਸਿਰਫ ਸਵਾਲ ਕਰਨੇ ਚਾਹੀਦੇ ਨੇ।
ਸਰਕਾਰ ਦੀਆਂ ਅਜਿਹੀਆਂ ਨੀਤੀਆਂ ਨੇ ਪੰਜਾਬ ਦੀ ਨਸਲ ਕੁਸ਼ੀ ਨੂੰ ਖਤਮ ਕਰਨ ਵਾਸਤੇ, ਚਾਹੇ ਨਸ਼ੇ ਦੇ ਨਾਲ ਆਪਾਂ ਕਹਿ ਸਕਦੇ ਹਾਂ, ਭਗਵੰਤ ਮਾਨ ਸਰਕਾਰ ਕਹਿੰਦੀ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗੇ। ਆਹ ਇੱਕ ਵਹਿਮ ਹੈ, ਗਲਤ ਆ, ਕਿਉਂਕਿ ਜਗ੍ਹਾ ਜਗ੍ਹਾ ਪਰ ਨਸ਼ੇ, ਜਿਹੜਾ ਮੈਡੀਕਲ ਨਸ਼ਾ ਆ, ਉਹਨਾਂ ਦੇ ਤਾਂ ਮੈंने ਹਸਪਤਾਲ ਖੋਲ੍ਹ ਰੱਖੇ ਨੇ, ਜਿਹਨੂੰ ਜੀਭ ਵਾਲੀ ਗੋਲੀ ਕਹਿੰਦੇ ਨੇ। ਜੇ ਕੋਈ ਬੱਚਾ ਉਹਨੂੰ 2 ਸਾਲ ਲਗਾਤਾਰ ਖਾ ਲੈਂਦਾ ਵੀ ਮੈਂ ਨਸ਼ਾ ਛੱਡਣਾ, ਖਿਲਾਉਂਦੇ ਨੇ ਜਿਵੇਂ ਉਹ ਮੁੜ ਕੇ ਸੰਤਾਨ ਹੀ ਪੈਦਾ ਨਹੀਂ ਕਰ ਸਕਦਾ। ਫੇਰ ਆ ਜਿਹੜੇ ਦੂਏ ਧੰਦੇ ਚੱਲ ਰਹੇ ਨੇ, ਬੇਬੀ ਟਿਊਬਾਂ ਵਗੈਰਾ, ਉੱਥੇ ਕਿਸੇ ਤਰ੍ਹਾਂ ਦਾ ਟੀਕਾਕਰਨ ਕਰਕੇ ਤੁਹਾਨੂੰ ਪਤਾ ਹੀ ਪੰਜਾਬ ਵਿੱਚ ਕਿਹੜੇ ਤਰੀਕੇ ਵੱਲ ਹੋਣੀ ਆ। ਐਵੇਂ ਹੀ ਬਹੁਤ ਉਦਾਹਰਨਾਂ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪੁਰਾਣੇ ਪੰਜਾਬ ਨੂੰ ਕਹਿੰਦੇ ਵੀ ਕਿਵੇਂ ਖਤਮ ਕਰਨਾ ਤੇ ਛੋਟੇ ਛੋਟੇ ਟੋਟੇ ਕਰੇ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਸੋਚ ਵਾਲੇ ਲੋਕ ਨੇ, ਆਜ਼ਾਦ ਸੋਚ ਦੇ ਮਾਲਕ। ਫੇਰ ਆਪਾਂ ਕਹਿ ਸਕਦਾ ਜਿਹੜੀ ਤੁਹਾਡੀ ਹਮਦਰਦੀ, ਕਿਧਰੇ ਵੀ ਕੋਈ ਹੜ੍ਹ ਪੀੜਤ ਹੋ ਜੇ, ਕੋਈ ਮੁਸੀਬਤ ਕਿਧਰੇ ਵੀ ਪੈ ਜਾਂਦੀ ਆ, ਤਾਂ ਪੰਜਾਬ ਦੇ ਲੋਕ ਅੱਗੇ ਹੋ ਕੇ ਇੱਥੇ ਖੜਦੇ ਨੇ, ਚਾਹੇ ਕਿਧਰੇ ਹੜ੍ਹ ਪ੍ਰਭਾਵਿਤ ਇਲਾਕੇ ਹੁੰਦੇ ਨੇ ਜਾਂ ਕੋਈ ਹੋਰ ਕੁਦਰਤੀ ਆਫਤ ਆ ਜਾਵੇ, ਉੱਥੇ ਪੰਜਾਬ ਦੇ ਲੋਕ ਖੜਦੇ ਨੇ। ਆਹ ਅੱਜ ਦੀ ਨਹੀਂ, ਸ਼ੁਰੂ ਤੋਂ ਦੀ ਗੱਲ ਆ। ਇੱਕ ਵਾਰ ਦੀ ਕਹਿੰਦੇ ਪੁਰਾਣੇ ਸਮੇਂ ਦੀ ਗੱਲ ਆ, ਜਦੋਂ ਚਾਈਨਾ ਨਾਲ ਲੜਾਈ ਲੱਗੀ ਆ ਦੇਸ਼ ਦੀ ਭਾਰਤ ਨੂੰ, ਸਰਕਾਰ ਨੇ ਹਮਦਰਦੀ ਤੌਰ ਤੇ ਲੋਕਾਂ ਤੋਂ ਪੈਸੇ ਦੀ ਗੱਲ ਕਰੀ ਵੀ ਭਾਈ ਸਰਕਾਰ ਕੋਲ ਪੈਸੇ ਦੀ ਕਮੀ ਆ, ਵੀ ਪੈਸਾ ਇਕੱਠਾ ਕਰਕੇ ਦਿਓ। 7-8 ਕਰੋੜ ਰੁਪਏ ਉਸ ਟਾਈਮ 'ਚ ਇਕੱਠਾ ਹੋਇਆ, ਜਿਹਦੇ ਵਿੱਚ 4-5 ਕਰੋੜ ਰੁਪਏ ਇਕੱਲੇ ਪੰਜਾਬ ਦੇ ਦਾਨ ਕਰਤਾ ਤਾ, ਬਾਕੀ ਪੂਰੇ ਭਾਰਤ ਚ ਹੋਇਆ ਸੀ। ਐਵੇਂ ਸੋਨੇ ਦੀ ਗੱਲ ਹੋਈ ਆ। ਕਹਿਣ ਦਾ ਭਾਵ ਆ ਵੀ ਜਿਹੜੇ ਪੰਜਾਬ ਦੇ ਲੋਕ ਨੇ ਨਰਮ ਦਿਲ ਨੇ, ਹਮਦਰਦ ਲੋਕ ਨੇ, ਪਰ ਹੁਣ ਸਰਕਾਰ ਇਹਦਾ ਨਜਾਇਜ਼ ਫਾਇਦਾ ਚੱਕਣ ਲੱਗ ਗਈ ਆ। ਉਹਦੇ ਕਰਕੇ ਆਪਾਂ ਸਾਰਿਆਂ ਨੂੰ ਰਲ ਮਿਲ ਕੇ ਸੰਘਰਸ਼ਾਂ 'ਚ ਉਤਰਨਾ ਪੈਣਾ। ਆਪਣੇ ਯਾਰ ਦੋਸਤ ਨੇ, ਰਿਸ਼ਤੇਦਾਰ ਨੇ ਜਾਂ ਹੋਰ ਕੋਈ ਭੈਣ ਭਾਈ ਨੇ, ਸਾਰਿਆਂ ਨੂੰ ਜਥੇਬੰਦੀ ਵਿੱਚ ਲਿਆਉਣ ਦਾ ਯਤਨ ਕਰੋ। ਦੇਖੋ, ਜਦੋਂ ਕਿਸੇ ਵੀ ਕੋਈ ਕੰਮ ਹੋਵੇ ਤਾਂ ਆਪਾਂ ਭਲੀ ਭਾਂਤ ਜਾਣਦੇ ਹਾਂ, ਕੋਈ ਸਰਕਾਰ ਕੰਮ ਨਹੀਂ ਹੁੰਦੀ, ਜਥੇਬੰਦੀਆਂ ਖੜਦੇ ਨੇ ਅੜ ਕੇ। ਅੱਜ ਜਿਹੜੀਆਂ ਆਪਣੀਆਂ ਮੰਗਾਂ ਨੇ, ਦੇਖੋ, ਉਹ ਇਕੱਲੀਆਂ ਕਿਸਾਨ ਜਥੇਬੰਦੀ ਮੰਗਾਂ ਤਾਂ ਹੈ ਨਹੀਂ, ਸਾਰੇ ਲੋਕਾਂ ਦੀਆਂ ਮੰਗਾਂ ਨੇ। ਜਿਹੜਾ ਆਪਾਂ ਬਿਜਲੀ ਬਿੱਲ ਦੀ ਗੱਲ ਕਰਦੇ ਹਾਂ, ਜੇ ਬਿਜਲੀ ਬੋਰਡ ਪ੍ਰਾਈਵੇਟ ਹੁੰਦਾ ਆ ਤਾਂ ਆਪਣੇ ਬੱਚੇ ਜਿਹੜੇ ਉੱਥੇ ਨੌਕਰੀਆਂ ਕਰ ਰਹੇ ਨੇ ਉਹ ਵੀ ਗਏ। ਦੂਜੀ ਗੱਲ, ਲੋਕਾਂ ਦੇ ਟੈਕਸ ਨਾਲ ਜਿਹੜੀਆਂ ਚੀਜ਼ਾਂ ਬਣਾਈਆਂ ਤੀਆਂ ਉਹ ਵੀ ਖਤਮ ਹੋ ਗਈਆਂ, ਫਿਰ ਤੁਹਾਡੀ ਲੁੱਟ।
ਆਹ ਜਿਹੜਾ ਚਿੱਪ ਵਾਲਾ ਮੀਟਰ ਉਹ ਸ਼ਹਿ ਆ, ਪਹਿਲਾਂ ਤਾਂ ਬਿਜਲੀ ਬੋਰਡ ਨੂੰ ਖਾਊਗਾ, ਫਿਰ ਜਿਹੜੀ ਤੁਹਾਡੀ ਸਬਸਿਡੀ ਯੂਨਿਟਾਂ ਮਿਲਦੀਆਂ ਨੇ 300, 600, ਉਹਨੂੰ ਖਤਮ ਕਰੂਗਾ। ਆਪਣੇ ਕੋਲ ਤਾਂ ਬੋਝ ਪੈਣਾ ਹੀ ਪੈਣਾ। ਫਿਰ ਜੇ ਕੱਲ੍ਹ ਨੂੰ ਮੋਟਰਾਂ ਤੇ ਮੀਟਰ ਲੱਗ ਜਾਂਦੇ ਨੇ, ਖੇਤੀ ਹੋਣੀ ਬੰਦ ਹੋ ਜਾਊ, ਕਿਉਂਕਿ ਸਰਕਾਰ ਦਾ ਜਾਂ ਕਾਰਪੋਰੇਟ ਸੈਕਟਰ ਦਾ ਉਹ ਹਾਲਾਤ ਪੈਦਾ ਕਰ ਰਹੇ ਨੇ ਵੀ ਲੋਕ ਖੇਤੀ ਤੋਂ ਬਾਹਰ ਹੋ ਜਾਣ, ਕਿਉਂਕਿ ਲਗਾਤਾਰ ਜਿਹੜੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਨੇ ਜ਼ਮੀਨਾਂ ਖੋਹਣ ਦੀਆਂ, ਤਰ੍ਹਾਂ ਤਰ੍ਹਾਂ ਦੇ ਕਾਨੂੰਨ ਲੈ ਕੇ ਆਉਣ ਦੇ, ਜਿਹੜਾ ਕਾਰਪੋਰੇਟ ਸੈਕਟਰ ਆ ਆਪਣੀ ਜ਼ਮੀਨਾਂ ਦਾ ਕਬਜ਼ਾ ਕਰਨਾ ਚਾਹ ਰਿਹਾ। ਉਹ ਕਦੇ ਆਪਾਂ ਨੂੰ ਡੀਏਪੀ ਨਹੀਂ ਮਿਲਦਾ, ਕਦੇ ਯੂਰੀਆ ਨਹੀਂ ਮਿਲਦਾ, ਕਦੇ ਬੀਜ ਮਾੜੇ ਆ ਗਏ, ਇਹ ਸਭ ਇੱਕ ਇਹਦਾ ਹਿੱਸਾ ਨੇ। ਜਾਂ ਬੱਚਿਆਂ ਨੂੰ ਘੱਟ ਪੜ੍ਹਨ ਲਿਖਣ ਦੇ ਰਹੇ ਨੇ, ਜਿਹੜੀ ਆਈਲੈਟਸ ਦਾ ਵੀ 12 ਕਰੋ, ਬੱਚੇ ਆਪਣੇ ਸਾਰੇ ਬਾਹਰ ਜਾ ਰਹੇ ਨੇ। ਇੱਥੇ ਅੱਜ ਰਿਸ਼ਤੇ ਵੀ ਨਹੀਂ ਹੋ ਰਹੇ। ਆਹ ਤੋਂ ਇੱਕ ਸਾਰਾ ਪੜਾਅ ਸੋਚੀ ਸਮਝੀ ਚਾਲ ਆ। ਉਹਦੇ ਕਰਕੇ ਆਪਾਂ ਨੂੰ ਸਾਰੇ ਲੋਕਾਂ ਨੂੰ ਜਿੰਨੀਆਂ ਵੀ ਮੰਗਾਂ ਨੇ, ਸਾਂਝੀਆਂ ਮੰਗਾਂ ਨੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਲੜਨਾ ਪੈਣਾ। ਦੇਖੋ, ਸਾਰੇ ਲੋਕ ਦੁਖੀ ਨੇ, ਪਰ ਦੂਆ ਦੂਏ ਦੇ ਉੱਲੇ ਵਿਚਾਰਾ ਆਹ ਲੜਾਈ ਲੜ ਲੂਗਾ, ਆਹ ਲੜ ਲੂਗਾ, ਪਰ ਆਸ ਸਾਰਿਆਂ ਨੂੰ ਕਿਸਾਨ ਜਥੇਬੰਦੀਆਂ ਤੋਂ। ਉਹਦੇ ਕਰਕੇ ਆਪਣੇ ਪਿੰਡਾਂ ਵਿੱਚ ਤਾਕੜੇ ਹੋ, ਕਿਸਾਨ ਜਥੇਬੰਦੀ ਨੂੰ ਵਧਾਓ ਜਿੰਨਾ ਵਧਾ ਸਕਦੇ ਹੋ। ਦੇਖੋ, ਲੜਨਾ ਆਪਾਂ ਨੂੰ ਪੈਣਾ ਹੀ ਆ। ਬੰਦੀ ਸਿੰਘਾਂ ਦੀ ਰਿਹਾਈ ਵਾਲਾ ਕਿੱਡਾ ਮਸਲਾ, ਉਹ ਵਿਚਾਰੇ ਆਪਣਾ ਸਜ਼ਾਵਾਂ ਪੂਰੀਆਂ ਕਰਕੇ ਤੁਹਾਡੇ ਲੋਕਾਂ ਪਿੱਛੇ ਲੜੇ, ਪਰ ਉਹ ਜੇਲ੍ਹਾਂ 'ਚ ਬੈਠੇ ਨੇ। ਜਿਹੜੀ ਕਾਨੂੰਨ ਦੀ ਸਥਿਤੀ ਆ, ਉਹ ਬਿਲਕੁਲ ਖਰਾਬ ਆ। ਸਰਕਾਰਾਂ ਵਾਸਤੇ, ਤੁਹਾਡੇ ਲੋਕਾਂ ਵਾਸਤੇ ਕਾਨੂੰਨ ਹੋਰ ਨੇ, ਬੜੇ ਲੋਕਾਂ ਵੀਆਈਪੀ ਕਲਚਰ ਵਾਸਤੇ ਹੋਰ ਨੇ। ਫਿਰ ਜਿਹੜੀ ਲੁੱਟ ਖਸੁੱਟ ਹੋ ਰਹੀ ਆ, ਆਪਾਂ ਵੀਆਈਪੀ ਕਲਚਰ ਦੀ ਗੱਲ ਕਰੀਏ, ਭਾਰਤ ਦੇ ਵਿੱਚ 1,53,000 ਵੀਆਈਪੀ ਕਲਚਰ ਆ। ਜਿਹੜੇ ਹੋਰ ਬਾਹਰਲੇ ਦੇਸ਼ ਨੇ, ਕਿਧਰੇ 50, ਕਿਧਰੇ 100, ਕਿਧਰੇ 150, ਇਹਦੇ ਵੱਧ ਵੀਆਈਪੀ ਕਲਚਰ ਨਹੀਂ। 1,52,53,000 ਦਾ ਵੀਆਈਪੀ ਕਲਚਰ ਨੂੰ ਸਾਰੀਆਂ ਸਹੂਲਤਾਂ, ਰਸੋਈਆਂ ਤੱਕ, ਬਿਜਲੀ, ਪਾਣੀ, ਕੋਠੀਆਂ, ਹੋਰ ਸਾਰਾ ਮੈਡੀਕਲ, ਪੜ੍ਹਾਈ ਲਿਖਾਈ, ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਦ ਕਿ ਹੋਰ ਦੇਸ਼ਾਂ ਵਿੱਚ ਘੱਟ ਹੈ। ਇਹਦੇ ਕਰਕੇ ਤੁਹਾਡੇ ਲੋਕਾਂ ਨੂੰ ਭੋਲੇ ਬਣਾ ਕੇ ਜਿਹੜੀਆਂ ਚੀਜ਼ਾਂ ਆਪਾਂ ਨੂੰ ਪਤਾ ਵੀ ਨਹੀਂ, ਉਹ ਚੀਜ਼ਾਂ ਸਰਕਾਰ ਆਪਣੇ ਗੱਲ ਕਰ ਰਹੀ ਆ।
ਮਤਲਬ ਗੱਲ ਅਸਲ ਆਹ ਲੱਗਦੀ ਆ, ਜਿਵੇਂ ਅੱਜ ਜਿੱਡੀ ਵੱਡੀ ਕਾਲ ਤੀ, ਓਨੇ ਆਪਣੇ ਵਰਕਰ ਪਹੁੰਚੇ ਨਹੀਂ ਗੇ। ਪੂਰੇ ਪੰਜਾਬ ਦੇ ਲੋਕਾਂ ਦੀ ਲੜਾਈ ਤੀ। ਚਲੋ ਧੁੰਦ ਦਾ ਸਮਾਂ ਤੀ, ਧੁੰਦ ਕਰਕੇ ਘੱਟ ਆਏ ਨੇ। ਸਾਰਿਆਂ ਨੂੰ ਬੇਨਤੀ ਆ, ਅਪੀਲ ਆ ਵੀ ਭਾਈ ਜਿਹੜਾ ਕੱਲ੍ਹ ਵਾਲਾ ਇਕੱਠ ਆ, ਉਹਨੂੰ ਵੱਡਾ ਕਰੀਏ ਆਪਾਂ। ਚਲੋ ਅੱਜ ਪਹਿਲਾ ਦਿਨ ਤੀ, ਲੋਕਾਂ ਨੂੰ ਸਾਰਾ ਤੱਕ ਗੱਲ ਨਹੀਂ ਪਹੁੰਚ ਸਕੀ। ਕੱਲ੍ਹ ਨੂੰ ਸਾਰਿਆਂ ਨੂੰ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਆਪਾਂ ਪਿੰਡਾਂ ਵਿੱਚੋਂ ਲੋਕਾਂ ਨੂੰ ਲੈ ਕੇ ਆਈਏ, ਕਿਉਂਕਿ ਆਹ ਜਿਹੜੀ ਲੜਾਈ ਆ, ਹਰ ਇੱਕ ਘਰ ਦੇ ਵਿੱਚ ਮੀਟਰ ਆ, ਹਰ ਇੱਕ ਦੀ ਲੜਾਈ ਆ। ਚਲੋ ਤੁਸੀਂ ਵਧਾਈ ਦੇ ਪਾਤਰ ਹੋ, ਜਿੰਨੇ ਵੀ ਯੋਧੇ ਹੋ, ਜਿਹੜੇ ਤੁਹਾਨੇ 10 ਤਰੀਕ ਨੂੰ ਚੀਪਾ ਵਾਲਾ ਮੀਟਰ ਉਤਾਰ ਕੇ ਨੇੜੇ ਦੇ ਬਿਜਲੀ ਬੋਰਡ ਦਫ਼ਤਰ ਜਮ੍ਹਾਂ ਕਰਵਾਏ ਨੇ। ਵਧਾਈ ਦੇ ਪਾਤਰ। ਅੱਜ ਵੀ ਮੁਹਿੰਮ ਚੱਲ ਰਹੀ ਆ, ਜਿਵੇਂ ਹੁਣ ਬਨੂੜ ਤੋਂ ਫੋਨ ਆਇਆ ਸੀ ਵੀ 100-150 ਮੀਟਰ ਅੱਜ ਉਤਾਰ ਕੇ ਉਹ ਜਮ੍ਹਾਂ ਕਰਵਾ ਰਹੇ ਨੇ।